ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਕਿਸੇ ਵੀ ਤਰ੍ਹਾਂ ਦੀ ਤਣਾਅਪੂਰਨ ਸਥਿਤੀ ਜਾਂ ਆਫਤ ਨਾਲ ਨਜਿੱਠਣ ਦੇ ਅਭਿਆਸ ਵਜੋਂ ਅੱਜ ਜ਼ਿਲ੍ਹਾ ਬਰਨਾਲਾ ਦੇ ਵਿੱਚ ਤਿੰਨ ਥਾਵਾਂ ਤੇ ਮੌਕ ਡਰਿਲ ਕੀਤੀ ਜਾਵੇਗੀ ਅਤੇ ਇਸੇ ਅਭਿਆਸ ਵਜੋਂ ਹੀ ਸ਼ਾਮ ਸਾਢੇ ਅੱਠ ਵਜੇ ਤੋਂ ਨੌਂ ਵਜੇ ਤੱਕ ਬਲੈਕਆਊਟ ਹੋਵੇਗਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧੂ ਪੱਤੀ ਵਿਖੇ ਸਵੇਰੇ ਮੌਕ ਡਰਿਲ ਕੀਤੀ ਗਈ, ਜਿਸ ਦੌਰਾਨ ਪ੍ਰਸ਼ਾਸਨ ਵੱਲੋਂ ਗੱਲਬਾਤ ਕਰਦਿਆਂ ਹੋਇਆਂ ਕਿਹਾ ਗਿਆ ਕਿ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਿਸੇ ਵੀ ਤਰ੍ਹਾਂ ਦੀ ਤਣਾਅਪੂਰਨ ਸਥਿਤੀ ਜਾਂ ਆਫਤ ਨਾਲ ਨਜਿੱਠਣ ਦੇ ਲਈ ਤਿਆਰੀਆਂ ਵਜੋਂ ਅੱਜ ਜ਼ਿਲ੍ਹੇ ਵਿੱਚ ਮੌਕ ਡਰਿਲ ਜਿਹੜੀ ਹੈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਸਰਕਾਰੀ ਸਕੂਲ ਦੇ ਵਿੱਚ ਅੱਜ ਸਵੇਰੇ ਗਿਆਰਾਂ ਵਜੇ, ਟਰਾਈਡੈਂਟ ਧੌਲਾ ਵਿੱਚ ਸ਼ਾਮ ਛੇ ਵਜੇ ਅਤੇ ਏਅਰਫੋਰਸ ਸਟੇਸ਼ਨ ਭੱਦਲਵੱਡ ਵਿਖੇ ਦੇਰ ਸ਼ਾਮ ਸਾਢੇ ਅੱਠ ਵਜੇ ਮੌਕ ਡਰਿਲ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਵਿੱਚ ਬਲੈਕਆਊਟ ਦਾ ਅਭਿਆਸ ਵੀ ਹੋਵੇਗਾ।
ਇਹ ਆਪਰੇਸ਼ਨ ਸ਼ੀਲਡ ਦੇ ਤਹਿਤ ਜੋ ਆਪਣੇ ਉੱਪਰੋਂ ਡਾਇਰੈਕਸ਼ਨਸ ਆਈਆਂ ਨੇਗੀਆਂ, ਇਹ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਆਪਣੇ ਤਿੰਨ ਮੌਕ ਡਰਿਲ ਹੋ ਰਹੀਆਂ ਨੇਗੀਆਂ। ਇਹ ਆਪਣੀ ਜੋ ਸਭ ਤੋਂ ਪਹਿਲੀ ਮੌਕ ਡਰਿਲ ਹੈਗੀ, ਇਹ government senior secondary school Sandhu ਪੱਤੇ ਵਿਖੇ ਹੋਈ ਹੈ, ਜਿੱਥੇ ਵੀ ਗਿਆਰਾਂ ਵਜੇ ਆਪਣੀ ਪਲੈਨਡ ਸੀਗੀ। ਗਿਆਰਾਂ ਵਜੇ ਪਹਿਲੇ ਸਾਇਰਨ ਵੱਜੇ, ਜਿਵੇਂ ਕਿ ਬੱਚਿਆਂ ਨੂੰ ਮਤਲਬ ਪਹਿਲੇ ਬਹੁਤ ਅੱਛੀ ਤਰ੍ਹਾਂ ਖਤਮ ਹੋਈ ਹੈ ਇਹ, ਸਾਰੇ ਬੱਚੇ ਇੱਕ ਜਗ੍ਹਾ 'ਤੇ ਇਕੱਠੇ ਹੋ ਗਏ ਹੈਗੇ। ਉੱਥੇ ਇਹਨਾਂ ਨੂੰ ਆਪਾਂ fire emergency service fire service ਆਈ ਸੀ, ਉਹਨਾਂ ਨੇ ਮਤਲਬ ਅੱਗ ਬੁਝਾ ਕੇ ਦਿਖਾਈ, ਪ੍ਰੋਪਰ ਰੈਸਕਿਊ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਸਿਵਲ ਡਿਫੈਂਸ ਸ਼ਾਮਿਲ ਸੀਗੇ ਅਤੇ ਐਂਬੂਲੈਂਸ, ਹੈਲਥ ਡਿਪਾਰਟਮੈਂਟ ਸ਼ਾਮਿਲ ਸੀਗਾ। ਉਹਦੇ ਵਿੱਚ ਬੇਸਿਕ ਆਪਾਂ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈਗਾ ਵੀ ਅਗਰ ਇਸ ਤਰ੍ਹਾਂ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਆਪਣਾ ਕੀ ਫਰਜ਼ ਹੈਗਾ ਅਤੇ ਕਿਸ ਤਰ੍ਹਾਂ ਆਪਣੀ ਮਤਲਬ ਕਿੰਨੀ ਤਿਆਰੀ ਹੈ ਐਡਮਿਨਿਸਟ੍ਰੇਸ਼ਨ ਦੀ। ਅਤੇ ਬਸ ਇਹ ਇੱਕ ਜਸਟ ਪ੍ਰੀਕੋਸ਼ਨਰੀ ਮੈਜ਼ਰ ਹੈ, ਇਹਦੇ ਵਿੱਚ ਕੁਛ ਨਹੀਂ ਹੈ, ਮਤਲਬ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਜਸਟ ਇੱਕ ਰੈਗੂਲਰ ਐਕਸਰਸਾਈਜ਼ ਹੈ।
ਸਰ, ਬਲੈਕ ਆਊਟ ਬਾਰੇ ਵੀ ਕੁਝ ਅਨਾਉਂਸਮੈਂਟ ਕੀਤੀ ਜਾ ਰਹੀ ਹੈ।
ਬਲੈਕ ਆਊਟ, ਹਾਂਜੀ, ਰਾਤ ਨੂੰ ਸਾਢੇ ਅੱਠ ਤੋਂ ਨੌ ਦੇ ਵਿੱਚ ਅੱਧਾ ਘੰਟਾ ਬਲੈਕ ਆਊਟ ਅਬਜ਼ਰਵ ਕੀਤਾ ਜਾਏਗਾ ਜੀ।
ਕੀ ਲੋਕਾਂ ਨੂੰ ਸੇਧ ਦੇਣਾ ਚਾਹੋਗੇ ਕਿ ਵੀ ਕੀ ਕੀ ਚੀਜ਼ ਬੰਦ ਰੱਖਣ?
ਕਿਸ ਤਰੀਕੇ ਦੇ ਇੰਸਟਰਕਸ਼ਨਸ ਜਿਹੜੇ ਦਿੱਤੇ ਜਾ ਰਹੇ?
ਇੰਸਟਰਕਸ਼ਨ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਇਹ ਜਸਟ ਇੱਕ ਪ੍ਰੀਕੋਸ਼ਨ ਹੈ, ਜਿਵੇਂ ਕਿ ਆਪਰੇਸ਼ਨ ਸ਼ੀਲਡ ਹੈ, ਠੀਕ ਹੈ। ਦੂਸਰਾ ਇਹਦੇ ਵਿੱਚ ਇਹ ਹੈ ਵੀ ਤੁਸੀਂ ਜੋ ਲਾਈਟਸ ਹੈ ਬਿਲਕੁਲ ਬੰਦ ਕਰ ਰੱਖਣੀ ਹੈ, ਕੋਈ ਇਨਵੈਟਰ, ਕੋਈ ਜਨਰੇਟਰ ਯੂਜ਼ ਨਹੀਂ ਕਰਨਾ। ਜੇਕਰ ਤੁਸੀਂ ਉਸ ਸਮੇਂ ਬਾਹਰ ਹੋ ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਘਰੇ ਚਲੇ ਜਾਣਾ ਹੈਗਾ, ਖਿੜਕੀਆਂ ਚੰਗੀ ਤਰ੍ਹਾਂ ਬੰਦ ਕਰ ਲੈਣੀਆਂ ਨੇ, ਪਰਦੇ ਵਗੈਰਾ ਲਗਾ ਲੈਣੇ ਹੈਗੇ। ਵੀ ਮੇਨ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਤੁਹਾਡੀ ਵੀ ਕੋਈ ਛੱਤ 'ਤੇ ਨਾ ਜਾਓ, ਬਾਹਰ ਨਾ ਨਿਕਲੋ, ਆਪਣੀ ਸੇਫ ਜਗ੍ਹਾ 'ਤੇ ਰਹੋ ਅਤੇ ਲਾਈਟਸ ਵਗੈਰਾ ਸਾਰੀਆਂ ਔਫ ਰੱਖੋ ਜੀ।
ਸਰ, ਉਸ ਤੋਂ ਇਲਾਵਾ ਕਈ ਇਸ ਤਰੀਕੇ ਦੇ ਸ਼ਰਾਰਤੀ ਅਨਸਰ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਅਫਵਾਹ ਫੈਲਾਉਂਦੇ, ਉਹਦੇ ਪ੍ਰਤੀ ਵੀ ਪ੍ਰਸ਼ਾਸਨ ਸੰਤੇਕ ਕਰ ਰਿਹਾ।
ਉਹਦੇ ਪ੍ਰਤੀ ਪ੍ਰਸ਼ਾਸਨ ਦੇ ਇੱਕ ਕੰਟਰੋਲ ਰੂਮ ਬਣਾਇਆ ਹੋਇਆ। ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਗੱਲ ਸੁਣਨ 'ਚ ਆਉਂਦੀ ਹੈ, ਤੁਸੀਂ ਉਸ 'ਤੇ ਯਕੀਨ ਨਾ ਕਰੋ। ਤੁਹਾਨੂੰ ਕੋਈ ਡਾਊਟ ਹੈ, ਤੁਸੀਂ ਕੰਟਰੋਲ ਰੂਮ ਦੇ ਨੰਬਰ 'ਤੇ ਫੋਨ ਲਗਾ ਕੇ ਬਕਾਇਦਾ ਕਨਫਰਮ ਕਰ ਸਕਦੇ ਹੋ ਵੀ ਇਸ ਤਰ੍ਹਾਂ ਦੀ।
ਕਿੰਨਾ ਨੰਬਰ ਹੈ ਜੀ ਕੰਟਰੋਲ ਰੂਮ ਦਾ?
ਕੰਟਰੋਲ ਰੂਮ ਦਾ ਨੰਬਰ ਤੁਹਾਨੂੰ ਆਪਾਂ ਸ਼ੇਅਰ ਕਰ ਦਿੱਤਾ ਹੈ, ਜ਼ੀਰੋ ਇੱਕ ਸੌ ਬਹੱਤਰ ਸਮਥਿੰਗ।
ਅੱਜ ਦੀ ਜਿਹੜੀ ਮੌਕ ਡਰਿੱਲ ਹੈਗੀ ਹੈ ਜੀ, ਉਹ ਭਾਰਤ ਸਰਕਾਰ ਦੇ ਹੁਕਮਾਂ ਅਨੁਸਾਰ ਆਪਰੇਸ਼ਨ ਸ਼ੀਲਡ ਦੇ ਤਹਿਤ ਹੈ। ਅੱਜ ਜਿਹੜੀ ਮੌਕ ਡਰਿੱਲ ਕਰਾਈ ਗਈ ਹੈ, ਉਹ ਸਿਵਲ ਡਿਫੈਂਸ ਦੇ ਸੰਬੰਧ ਵਿੱਚ ਕਰਾਈ ਗਈ ਹੈ। ਇੱਥੇ ਬੱਚਿਆਂ ਨੂੰ ਸਿਵਲ ਡਿਫੈਂਸ ਬਾਰੇ ਦੱਸਿਆ ਗਿਆ, ਜਾਣੂ ਕਰਾਇਆ ਗਿਆ, ਇਸ ਦੀ ਕਦੋਂ ਸਥਾਪਨਾ ਹੋਈ, ਇਸ ਦੇ ਵਿੱਚ ਕੀ ਕੀ ਪ੍ਰੀਕੌਸ਼ਨ ਲੈਣੇ ਹਨ ਅਤੇ ਏਅਰ ਰੇਡ ਬਾਰੇ ਦੱਸਿਆ ਗਿਆ ਜੀ।
ਕਿਸ ਤਰੀਕੇ ਨਾਲ ਰਹੀ ਮੌਕ ਡਰਿਲ?
ਤੇ ਬੱਚਿਆਂ ਵੱਲੋਂ ਕੀ?
ਇਹ ਹੁਣ ਇਸ ਟਾਈਮ ਜੀ ਬੱਚਿਆਂ ਵੱਲੋਂ ਬਹੁਤ ਵਧੀਆ ਪਾਰਟੀਸਪੇਸ਼ਨ ਕੀਤਾ ਗਿਆ ਅਤੇ ਬੱਚੇ ਬਿਲਕੁਲ ਸਮਝੇ ਨੇ, ਵਧੀਆ ਸਭ ਕੁਛ ਵਧੀਆ ਹੋਇਆ ਜੀ। ਅਤੇ ਹੁਣ ਜਿਹੜੀ ਇਹ ਕਰਵਾਈ ਹੈ ਅਸੀਂ ਫਾਇਰ ਦੀ ਕਰਵਾਈ ਹੈ, ਇਸ ਤੋਂ ਬਾਅਦ ਦੋ ਜਗ੍ਹਾ 'ਤੇ ਹੋਰ ਆਉਣੀ ਹੈ, ਇੱਕ ਧੌਲਾ ਫੈਕਟਰੀ ਅਤੇ ਦੂਸਰਾ ਜਿਹੜੀ ਹੈਗੀ ਹੈ ਜੀ ਆਪਣੀ ਏਅਰਫੋਰਸ ਸਟੇਸ਼ਨ ਬਰਨਾਲਾ।
ਸ਼ੁਰੂਆਤ ਕਿਸ ਚੀਜ਼ ਤੋਂ ਕੀਤੀ ਗਈ ਹੈ?
ਅੱਜ ਜੀ ਸ਼ੁਰੂਆਤ ਕੀਤੀ ਗਈ ਹੈ ਫਾਇਰ ਤੋਂ। ਫਾਇਰ, ਜੇਕਰ ਕਿਤੇ ਕੋਈ ਅੱਗ ਲੱਗ ਜਾਂਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਅਤੇ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਅ ਕਰਨਾ, ਜਾਂ ਕੋਈ ਉੱਪਰ ਕੈਜੂਅਲਿਟੀ ਹੋ ਜਾਂਦੀ ਹੈ ਉਸ ਨੂੰ ਕਿਸ ਤਰ੍ਹਾਂ ਬਚਾਇਆ, ਰਿਸਕਿਊ ਕੀਤਾ ਜਾਏ, ਉਹ ਸਾਡੇ ਜਵਾਨਾਂ ਨੇ ਅੱਜ ਕਰਕੇ ਬੱਚਿਆਂ ਨੂੰ ਦਿਖਾਇਆ ਅਤੇ ਸਿਖਾਇਆ ਗਿਆ।
ਸਰ, ਕਿਤੇ ਨਾ ਕਿਤੇ ਐਮਰਜੈਂਸੀ ਕਾਲ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਜੋ ਉੱਭਰ ਕੇ ਬਾਹਰ ਆਏ, ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਸਖਤ ਕਦਮ ਨੇ ਜਿਹੜੇ ਉਹਨਾਂ ਪ੍ਰਤੀ ਵੀ ਚੱਕੇ ਜਾ ਰਹੇ ਨੇ?
ਉਹਦੇ ਪ੍ਰਤੀ ਤਾਂ ਇਹੀ ਹੈ ਸਰ ਕਿ ਪਹਿਲਾਂ ਸਭ ਤੋਂ ਪਹਿਲਾਂ ਜੇਕਰ ਕੋਈ ਸਰਕਾਰੀ ਅਨਸਰ ਕੋਈ ਲੱਗਦਾ ਇਸ ਤਰ੍ਹਾਂ ਦਾ ਕੋਈ ਨੈੱਟ ਦੇ ਉੱਪਰ ਕੋਈ ਅਫਵਾਹ ਫੈਲਾ ਰਿਹਾ, ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਪਹਿਲਾਂ ਕੰਟਰੋਲ ਰੂਮ ਬਰਨਾਲਾ ਤੋਂ ਕਲੀਅਰ ਕੀਤਾ ਜਾਵੇ, ਜਿੱਥੇ ਆਪਣੀ ਕੰਟਰੋਲ ਰੂਮ ਸਥਾਪਿਤ ਕੀਤਾ।
ਕੋਈ ਕਾਰਵਾਈ ਕੀਤੀ ਹੈ ਉਹਦੇ ਪ੍ਰਤੀ ਜੋ ਸ਼ਰਾਰਤੀ ਅਨਸਰ ਸਾਹਮਣੇ ਆਏਗਾ?
ਹਾਂਜੀ ਬਿਲਕੁਲ ਸਰ, ਕੋਈ ਇਹੋ ਜਿਹੀ ਆਉਂਦੀ ਹੈ ਤਾਂ ਉਹਨੂੰ I T act ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।